ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਤੁਹਾਡੇ ਨਾਲ ਕੁਝ ਜਾਣਕਾਰੀ ਸਾਂਝੀ ਕਰਦੇ ਹਾਂ, ਜਿੱਦਾਂ ਕਿ ਮਟੈਟਸ ਦੀ ਪ੍ਰੋਬਲਮ ਤੇ ਆਪਾਂ ਜੋ ਵੀ ਪ੍ਰੋਡਕਟ ਲੈ ਕੇ ਆਏ ਆ ਉਹਨਾਂ ਬਾਰੇ। ਆਜੋ ਕਰਦੇ ਹਾਂ ਭੈਣ ਨਾਲ ਗੱਲਬਾਤ ਚੱਲ ਕੇ।
ਕਰਦਾ।
ਭੈਣ ਹੱਸੀ ਜਾਂਦੀ ਆ।
ਆਏ ਕਰਦਾ, ਆਏ ਕਿਉਂ ਕਰਦਾ? ਵੀਡੀਓ ਵਾਲੇ ਵਾਂਗੂ ਆਏ ਕਰਕੇ।
ਹੁਣ ਜਦੋਂ ਤੂੰ ਐਕਸਪਲੇਨ ਕਰਦੀ ਆ, ਤੂੰ ਵੀ ਮਤਲਬ ਐ ਹੱਥ ਜੇ ਫਿਰ
ਉਹ ਤਾਂ ਆਦਤ ਹੀ ਹੁੰਦੀ ਆ ਵੀ ਹੁਣ ਜਦੋਂ ਕੋਈ ਵੀ ਬੰਦਾ ਗੱਲ ਕਰਦਾ ਐ, ਫਿਰ ਦੱਸਣਾ ਤਾਂ ਪੈਂਦਾ ਹੀ ਆ।
ਫਿਰ ਉਹੀ ਚੀਜ਼ ਮੇਰੀ ਆ ਨਾ, ਫਿਰ ਦੱਸਣਾ ਤਾਂ ਪੈਂਦਾ।
ਤੂੰ ਐ ਕਰ, ਮੰਜਾ ਢਾ ਲੈ ਭਾਈ, ਮੇਰੇ ਕੱਪੜੇ ਵਾਲੇ ਵਾਂਗੂ, ਕੱਪੜੇ ਸੇਲ ਵਾਂਗੂ ਦਿਖਾਵਾਂਗੇ।
ਹਾਂ, ਠੀਕ ਹੈ।
ਇਹ ਕੱਲੀ ਕੱਲੀ ਚੀਜ਼ ਦੀ ਬਾਰੇ ਦੱਸ ਦਾਂਗੇ।
ਚੱਲ ਹਾਸੀ ਮਜ਼ਾਕ ਤਾਂ ਚੱਲਦਾ ਰਹਿੰਦਾ ਤੇ ਅੱਜ ਜੋ ਵੀ
ਉਸ ਕੰਮ ਦੀਆਂ ਗੱਲਾਂ ਦੱਸਦੇ ਆ, ਜਿਵੇਂ ਹੁਣ ਟ੍ਰੇਨਿੰਗ ਚੱਲ ਰਹੀ ਹੈ ਹਨਾ, ਆਪਾਂ ਨੂੰ ਇਹ ਨਹੀਂ ਹੈਗਾ ਵੀ ਜਿਹੜੀ ਜਾਣਕਾਰੀ ਆਪਾਂ ਲੈ ਕੇ ਆਉਣਾ ਮੇਰੇ ਤੱਕ ਹੀ ਰਵੇ ਹਨਾ, ਆਪਣੇ ਦਿਲ 'ਚ ਕੋਈ ਪਾਪ ਨਹੀਂ, ਕੋਈ ਬੇਈਮਾਨੀ ਨਹੀਂ। ਜਿਹੜਾ ਕੋਈ ਨਵਾਂ ਬੰਦਾ ਕੋਈ ਕਾਰੋਬਾਰ ਵਿਚਾਰਾ ਕੋਈ ਭੈਣ ਜਾਂ ਵੀਰ ਕਰ ਰਿਹਾ ਹਨਾ, ਹਰ ਇੱਕ ਨੂੰ ਫਾਇਦਾ ਹੋਵੇ।
ਫਾਇਦਾ ਹੋਵੇ।
ਇਹ ਚੀਜ਼ ਆ ਜਿਹੜੀ ਹੁਣ ਮਟੈਟਸ ਦੀ ਪ੍ਰੋਬਲਮ ਆ ਨਾ ਜ਼ਿਆਦੇ ਆ ਰਹੀ ਹੈ ਹਨਾ, ਥਣਾਂ ਦੇ ਵਿੱਚ ਜ਼ਿਆਦੇ। ਉਹ ਦਿੱਕਤ ਕੀ ਆ? ਕੁਛ ਆਪਣੀਆਂ ਗਲਤੀਆਂ ਹੁੰਦੀਆਂ ਨੇਗੀਆਂ। ਗਲਤੀਆਂ ਕੀ ਹੁੰਦੀਆਂ? ਜਦੋਂ ਆਪਾਂ ਧਾਰ ਕੱਢ ਲਈ, ਠੀਕ ਹੈ, ਤੇ ਧਾਰ ਕੱਢਣ ਤੋਂ ਬਾਅਦ ਨਾ ਅੱਧਾ ਘੰਟਾ ਪਸ਼ੂ ਨੂੰ ਬੈਠਣ ਨਾ ਦਿਓ, ਚਾਹੇ ਉਹ ਗਾਂ ਗਈ ਚਾਹੇ ਮੱਝ ਹੈਗੀ। ਤੇ ਉਹ ਪਤਾ ਕੀ ਹੁੰਦਾ ਹੈ, ਥਣਾਂ ਦੇ ਜਿਹੜੇ ਰੋਮ ਨੇ ਉਹ ਖੁੱਲੇ ਹੁੰਦੇ ਨੇਗੇ। ਹੁਣ ਥੱਲੇ ਆਪਣੇ ਪਸ਼ੂ ਦੇ ਗੋਹਾ ਪਿਆ ਹੁੰਦਾਗਾ, ਉਹਨੇ ਪਸ਼ੂ ਨੇ ਨਾਲ ਦੀ ਨਾਲ ਜਦੋਂ ਧਾਰ ਚੋਲੀ ਉਹਨੇ ਬੈਠ ਜਾਣਾ।
ਬੈਠ ਜਾਣਾ।
ਠੀਕ ਹੈ, ਵੀ ਬੈਠ ਗਿਆ ਜਦੋਂ ਉਹ ਫਿਰ ਰੋਮ ਦੇ ਅੰਦਰ ਉਹ ਗੋਹਾ ਚਲਿਆ ਜਾਣਾ, ਗੋਹੇ ਨਾਲ ਥਣ ਬੰਦ ਹੋਣਗੇ। ਉਹ ਚੀਜ਼ ਦੀ ਉਹਦੇ ਵਿੱਚ ਦਿੱਕਤ ਥੋੜੀ ਜਿਹੀ ਜ਼ਿਆਦਾ ਆਉਣ ਲੱਗ ਜਾਂਦੀ ਹੈ, ਥਾਂ ਥੱਲੇ ਸਾਫ਼ ਨਹੀਂ ਹੁੰਦਾ ਹਨਾ, ਗੋਹਾ ਗੋਹਾ ਥੱਲੇ ਹੁੰਦਾ ਹੈ। ਫਿਰ ਬਾਕੀ ਤੁਸੀਂ ਨਾ ਇਹ ਚੀਜ਼ ਨੂੰ ਘੱਟ ਕਰਨ ਦੇ ਲਈ ਇਹੀ ਉਪਾਅ ਕਰੋ, ਨਾ ਕਿ ਜ਼ਿਆਦਾ ਮੈਡੀਕਲ ਦਵਾਈਆਂ ਤੇ ਪਸ਼ੂਆਂ ਨੂੰ ਲਾਓ ਆਪਣਾ ਤਾਂ ਮੇਰਾ ਤਾਂ ਇਹੀ ਸੁਝਾਅ ਗਾ। ਠੀਕ ਹੈ, ਵੀ ਨਾਰਮਲ ਚੀਜ਼ਾਂ ਚਲੋ ਆਪਾਂ ਨੂੰ ਸਰਦਾ ਵੀ ਹੈ ਨਹੀਂ, ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਤੁਸੀਂ ਮੈਡੀਕਲ ਤੇ ਜਾਓ ਹੀ ਨਾ, ਵੀ ਚੱਲ ਜਿੱਥੋਂ ਤੱਕ ਬਚਾਅ ਹੁੰਦਾ ਆਪਾਂ ਹਨਾ ਆਪਣੇ ਪਸ਼ੂਆਂ ਦਾ ਵੀ ਕਰੀਏ, ਮੈਡੀਕਲ ਦਵਾਈਆਂ ਤੋਂ ਆਪਾਂ ਬਚੀਏ। ਵੀ ਨਾਰਮਲ ਆਪਾਂ ਜੇ ਸਹੀ ਤਰੀਕੇ ਨਾਲ ਆਪਣੇ ਪਸ਼ੂਆਂ ਦੀ ਸਾਂਭ ਸੰਭਾਲ ਕਰੀਏ ਵੀ ਆਪਾਂ ਨੂੰ ਨਾ ਇਹ ਬਿਮਾਰੀਆਂ ਤੋਂ ਛੁਟਕਾਰਾ ਮਿਲ ਸਕਦਾ ਗਾ। ਠੀਕ ਹੈ, ਇਹ ਚੀਜ਼ ਹੁੰਦੀ ਹੈ। ਬਾਕੀ ਜਿਵੇਂ ਹੁਣ ਮਿਨ 27 ਹੈਗਾ, ਇਹ ਆਪਾਂ ਰੈਗੂਲਰ ਰੁਟੀਨ ਦੇ ਵਿੱਚ ਪਾ ਰਹੇ ਹਾਂ। ਵਿੱਚ ਕੁਛ ਵੀਰ ਕਹਿ ਦਿੰਦੇ ਨੇ ਵੀ ਇਹ ਪ੍ਰਮੋਸ਼ਨਾਂ ਕਰਦੇ ਹੋਣਗੇ, ਜੇ ਉਹ ਤੁਸੀਂ ਸਾਡੀਆਂ ਸਾਰੀਆਂ ਵੀਡੀਓ ਜਾ ਕੇ ਚੈੱਕ ਕਰ ਸਕਦੇ ਹੋ, ਕਿਉਂਕਿ ਪ੍ਰਮੋਸ਼ਨ ਉਹ ਹੁੰਦੀ ਹੈ ਵੀ ਜੇ ਆਪਾਂ ਕਿਸੇ ਹੋਰ ਕੰਪਨੀ ਦੀ ਐਡ ਕਰ ਰਹੇ ਹਾਂ ਨਾਲ ਦੀ ਨਾਲ ਹਨਾ, ਵੀ ਚਲੋ ਜੇ ਪ੍ਰਮੋਸ਼ਨ ਫਿਰ ਮੰਨ ਕੇ ਚਲੋ ਅਸੀਂ ਕਰਦੇ ਹਾਂ, ਪਰ ਫਿਰ ਸਾਡੀਆਂ ਹੋਰ ਵੀ ਪ੍ਰਮੋਸ਼ਨਾਂ ਦੀਆਂ ਵੀਡੀਓ ਤਾਂ ਹੋਣਗੀਆਂ, ਅਸੀਂ ਕਿਸੇ ਕੰਪਨੀ ਦੀ ਕੋਈ ਪ੍ਰਮੋਸ਼ਨ ਨਹੀਂ ਕੀਤੀ ਹੋਈ। ਜਿਹੜਾ ਮੰਨ ਲਓ ਇਹ ਮਿਨ 27 ਹੈ, ਆ ਖੁੱਲੇ ਪਏ ਨੇ ਪੈਕਟ, ਮੰਨ ਲਓ ਅੱਜ 20 ਕਿਲੋ ਮੈਂ ਹੋਰ ਮੰਗਾਇਆ। ਪ੍ਰਮੋਸ਼ਨ ਵਾਲਾ ਬੰਦਾ ਇਹ ਨਹੀਂ ਹੁੰਦਾ ਵੀ ਆਪਾਂ ਨੂੰ ਉਹ ਕਿੰਨਾ ਕੁ ਦੇ ਦੂਗਾ, ਠੀਕ ਆ, ਇਹ ਚੀਜ਼ਾਂ ਨਹੀਂ ਹੁੰਦੇ ਵੀ 20-20 ਕਿਲੋ 25-25 ਦੀਆਂ ਪੈਕਿੰਗਾਂ ਨਹੀਂ ਵਾਲਾ ਦੇ ਕੇ ਜਾਂਦਾ ਹੁੰਦਾ।
ਸਹੀ ਗੱਲ ਆ।
ਠੀਕ ਆ, ਹੁਣ ਆ ਜਿਹੜਾ H+ 50 gold ਹੈਗਾ, ਇਹ ਵੀ ਆਪਾਂ ਇਕੱਠਾ ਮੰਗਾਉਣੇ ਹੁੰਦੇ ਆ, ਅੱਜ ਆ ਵੀ ਮੰਗਾਇਆ, ਇਹ ਖਤਮ ਹੋ ਗਈ ਸੀ ਸੀਸੀ। ਇੱਕ ਤਾਂ ਸਾਈਨਿੰਗ ਲਈ ਆਪਾਂ ਆਪਣੇ ਬੱਕਰੀਆਂ ਨੂੰ ਵੀ ਪਾਉਣੇ ਆ ਤੇ ਮੱਝਾਂ ਨੂੰ ਵੀ ਰੂਟੀਨ ਦੇ ਵਿੱਚ ਪਾਉਣੇ ਆ। ਤੇ ਇੱਕ ਭੈਣਾਂ ਦੇ ਨਾ ਹੋਰ ਸਵਾਲ ਹੁੰਦੇ ਨੇ, ਮੈਨੂੰ ਫੋਨ ਵੀ ਬਹੁਤ ਆਉਂਦੇ ਨੇ, ਮੈਸੇਜ ਵੀ ਬਹੁਤ ਆਉਂਦੇ ਨੇ ਵੀ ਭੈਣੇ ਦੁੱਧ ਵਧਾਉਣ ਵਾਸਤੇ ਕੁਝ ਦੱਸੋ। ਇਹ ਮੈਂ ਨਾ ਨਾਲ ਇੱਕ ਪ੍ਰੋਡਕਟ ਹੋਰ ਵੀ ਮੰਗਾਇਆ ਹੈਗਾ।
ਠੀਕ ਹੈ।
ਆ ਦਿਖਾ, ਮਿਲਕ ਸਾਟ, ਮਿਲਕ ਸਾਟ।
ਠੀਕ ਆ। ਇਹਦੇ ਨਾਲ ਨਾ ਦੁੱਧ ਚ ਮੰਨ ਲਓ ਬਹੁਤ ਵਾਧਾ ਹੁੰਦਾਗਾ। ਇਹ ਆਪਾਂ ਵਿੱਚ ਹੁਣ ਫਿਰ ਇਹ ਰੈਗੂਲਰ ਦੱਸਦੀ ਆ ਵੀ ਸਟਾਰਟ ਕਦੋਂ ਕਰਨਾ। ਪਸ਼ੂ ਦੇ ਸੂਣ ਤੋਂ 5 ਕੁ ਦਿਨ ਬਾਅਦ ਚ ਸਟਾਰਟ ਕਰ ਦਿਓ।
ਠੀਕ ਹੈ।
ਤੇ ਜਦੋਂ ਆਪਾਂ ਵੀ 5 ਕੁ ਦਿਨ ਉਹਨੂੰ ਆਪਾਂ ਨਾਰਮਲੀ ਖੁਰਾਕ ਪਾਉਣੇ ਹੁੰਦੇ ਹੈਗੇ, ਵੀ ਨਹੀਂ ਜ਼ਿਆਦਾ ਪਾਉਂਦੇ ਕਿਉਂਕਿ ਪਸ਼ੂ ਦੀ ਨਕਸਨ ਜੀ ਮੁੜ ਜਾਂਦੀ ਹੈ। ਚਲੋ ਮੇਰੇ ਹਿਸਾਬ ਨਾਲ 4-5 ਦਿਨ, ਚਲੋ ਹਫ਼ਤੇ ਬਾਅਦ ਤੁਸੀਂ ਸਟਾਰਟ ਕਰ ਦਿਓ ਤੇ ਉਹਦੇ ਨਾਲ ਨਾ ਦੁੱਧ ਦੇ ਵਿੱਚ ਵਾਧਾ ਹੋਊਗਾ। ਨਾਲ ਤਾਂ ਇਹ ਮੰਨ ਲਓ ਵੀ ਕਿਸ ਚੀਜ਼ ਤੋਂ ਤਿਆਰ ਕੀਤਾ ਕੰਪਨੀ ਨੇ, ਜਿਵੇਂ ਆਪਾਂ ਕਹਿੰਦੇ ਸੀ ਵੀ ਦੇਸੀ ਦਵਾਈਆਂ ਆਪਣੇ ਜੜੀ ਬੂਟੀਆਂ ਤੋਂ ਤਿਆਰ ਹੁੰਦੀਆਂ ਨੇ, ਉਹਦਾ ਵੀ ਬਹੁਤ ਜ਼ਿਆਦਾ ਫਾਇਦਾ ਹੁੰਦਾ।
ਠੀਕ ਹੈ।
ਤੇ ਇਹ ਤੁਸੀਂ ਨਾ ਵੀ ਸਰਚ ਕਰਕੇ ਵੀ ਦੇਖ ਸਕਦੇ ਹੋ, ਇਹ ਚੀਜ਼ ਨੂੰ ਸਰਚ ਕਰ ਲਿਓ।
ਸ਼ਾਰਟ, ਹਾਂ।
ਮਿਲਕ ਸੌਟ।
ਸੰਪਰਕ ਫਾਰਮਾ ਕੰਪਨੀ ਆ।
ਹਾਂ, ਇਹ ਇਹਦੀ ਕੰਪਨੀ ਆ। ਇਹ ਕੰਪਨੀ ਦਾ ਰਿਜ਼ਲਟ ਮੰਨ ਕੇ ਚੱਲੋ ਵੀਰੇ, ਸਾਨੂੰ ਤਾਂ 100% ਮਿਲ ਰਿਹਾ ਹੈਗਾ ਹਨਾ। ਆਪਾਂ ਕਿਸੇ ਦੀ ਗੱਲ ਨਹੀਂ ਕਰਦੇ, ਚਲੋ ਕੰਪਨੀਆਂ ਬਹੁਤ ਨੇ, ਜਿਹਨੂੰ ਕੋਈ ਚੰਗੀ ਲੱਗਦੀ ਆ ਉਹ ਪਾਓ, ਅਸੀਂ ਨਹੀਂ ਕਹਿੰਦੇ ਹੈਗੇ ਹਨਾ ਵੀ ਇਹ ਚੀਜ਼ ਕਰੋ, ਪਰ ਅਸੀਂ ਤਾਂ ਜਿੰਨੇ ਸਾਨੂੰ ਵੀਰ ਭੈਣਾਂ ਸਾਡੇ ਪਿਆਰ ਕਰਦੇ ਨੇ, ਅਸੀਂ ਉਹਨਾਂ ਲਈ ਦੱਸਣ ਲਈ ਵੀਡੀਓ ਬਣਾ ਦਿੰਦੇ ਹਾਂ ਵੀ ਹਰ ਇੱਕ ਕੱਲੇ ਕੱਲੇ ਨੂੰ ਫੋਨ ਤੇ ਵੀਰੇ ਜਵਾਬ ਨਹੀਂ ਦਿੱਤਾ ਜਾਂਦਾ ਹੈਗਾ ਨਾ।
ਸਹੀ ਗੱਲ ਆ।
ਵੀ ਕੱਲੇ ਕੱਲੇ ਦੀ ਨਹੀਂ ਦੱਸਿਆ ਤੇ ਕਈ ਵਾਰੀ ਫੋਨ ਚੱਕਣ ਦਾ ਵੀ ਟਾਈਮ ਨਹੀਂ ਹੁੰਦਾ, ਕੰਮਾਂ 'ਚ ਹੀ ਇੰਨੇ ਬਿਜ਼ੀ ਆ, ਕੁਛ ਗਰਮੀ ਬਹੁਤ ਜ਼ਿਆਦਾ ਹੈ ਹਨਾ। ਬਾਕੀ ਇੱਕ ਗੱਲ ਵੀਰੇ ਹੋਰ ਆ ਵੀ ਉਹ ਫਿਰ ਇਹਦੀ ਇਹ ਚੀਜ਼ ਵੀ ਪਾਉਣਾ ਕਿੰਨਾ ਗਾ। ਇਹ ਨਾ ਇੱਕ ਟਾਈਮ ਦਾ 100 ਗ੍ਰਾਮ ਪਾਉਣਾ ਆਪਾਂ, ਦੋਨੇ ਟਾਈਮਾਂ ਦਾ 200 ਗ੍ਰਾਮ ਹੋ ਗਿਆ।
ਠੀਕ ਹੈ।
ਠੀਕ ਹੈ ਪਾਉਣਾ। ਬਾਕੀ ਜਿਵੇਂ ਵਿੱਚ ਨਾ ਪਸ਼ੂਆਂ 'ਚ ਦਿੱਕਤ ਆ ਜਾਂਦੀ ਆ, ਜਿਵੇਂ ਹੁਣ ਆਪਣੀ ਕੱਟੀ ਨੂੰ ਅਟੈਕ ਆ ਗਿਆ ਸੀਗਾ, ਚਲੋ ਵਿੱਚ ਨਾਰਮਲੀ ਹੋ ਜਾਂਦਾ, ਕਿਸੇ ਪਸ਼ੂ ਦਾ ਕੱਟਾ ਜਾਂ ਕੱਟੀ ਮਰ ਗਈ, ਫਿਰ ਉਹ ਮੰਨ ਲਓ ਮੈਸਾਂ ਨੇੜੇ ਨਹੀਂ ਹੋਣ ਦਿੰਦੀਆਂ, ਮਿਲਦੀਆਂ ਨਹੀਂ ਹਨਾ, ਆਪਾਂ ਟੀਕਾ ਲਾਉਣਾ ਸਟਾਰਟ ਕਰ ਦਿੰਦੇ ਆ।
ਮਰ ਗਈ।
ਟੀਕੇ ਲਾਉਣ ਨਾਲੋਂ ਤਾਂ ਵਧੀਆ ਨਾ ਵੀ ਮੈਡੀਕਲ ਦੇ ਉੱਤੇ ਇਸੇ ਕੰਪਨੀ ਦੀ ਮਿਲਕ ਸੌਟ ਬਾਲਸ, ਇਹ ਗੋਲੀਆਂ ਆ ਗਈਆਂ।
ਠੀਕ ਹੈ।
ਠੀਕ ਆ, 1 ਘੰਟਾ ਪਹਿਲਾਂ ਬਸ ਉਹਨੂੰ ਇਹ ਦੇ ਦਿਓ ਤੇ ਆਸਾਨੀ ਨਾਲ ਦੁੱਧ ਵੀ ਲਾਉਣਗੀਆਂ, ਤੁਹਾਡੇ ਲੱਤ ਵੀ ਨਹੀਂ ਮਾਰਨਗੀਆਂ। ਜਿਵੇਂ ਆਪਾਂ ਫਿਰ ਪੰਜਾਬੀ ਚ ਉਹੀ ਪੰਜਾਬੀ ਗੱਲਾਂ ਦੱਸਾਂਗੇ ਨਾ। ਇਹ ਦੁੱਧ ਵਧਾਉਣ ਦਾ ਕੰਮ ਕਰਦਾ ਪਾਊਡਰ। ਇਹ ਮੰਨ ਲਓ ਵੀ ਜਿਵੇਂ ਪਸ਼ੂ ਦਾ ਕਿਸੇ ਦਾ ਵੀ ਮੱਝ ਜਾਂ ਗਾਂ ਦਾ ਕੁਝ ਵੀ ਹੈ ਨਾ, ਕੱਟਾ ਵੱਛਾ ਕੱਟੀ ਮਰ ਗਈ ਤੇ ਉਹ ਦੁੱਧ ਲਾਉਣ ਦੇ ਵਿੱਚ ਆਪਣੀ ਸਹਾਇਤਾ ਕਰੂਗਾ।
ਵੀ ਜਾਂ ਟੀਕਾ ਲਾਉਣ ਦੀ ਲੋੜ।
ਟੀਕਾ, ਜਿਹੜੇ ਵੀ ਵੀਰ ਟੀਕਾ ਲਾ ਰਹੇ ਨੇ, ਟੀਕੇ ਤੋਂ ਛੁਟਕਾਰਾ ਆਪਾਂ ਪਾਉਣ ਲਈ ਇਹ ਗੋਲੀ ਤੁਸੀਂ ਸਟਾਰਟ ਕਰਕੇ ਦੇਖੋ, ਤੁਹਾਨੂੰ ਰਿਜ਼ਲਟ ਆਪਣੇ ਆਪ ਹੀ ਪਤਾ ਲੱਗ ਜਾਊਗਾ। ਠੀਕ ਆ, ਪਰ ਅਸੀਂ ਨਹੀਂ ਲਾ ਰਹੇ ਹੈਗੇ, ਪਰ ਮੈਂ ਨਾਲ ਫੇਰ ਵੀ ਮੰਗਵਾ ਲਈਆਂ ਪਿੰਡ ਤੋਂ। ਪਿੰਡ ਚੋਂ ਨਾ ਮੇਰੀਆਂ ਕੁਝ ਭੈਣਾਂ ਵੀਰ ਆ ਜਾਂਦੇ ਨੇ ਸਾਡੇ ਕੋਲੇ ਵੀ ਤੁਸੀਂ ਚਲੋ ਇਕੱਠਾ ਸਮਾਨ ਲੈ ਕੇ ਆਉਣਾ। ਉਹਨਾਂ ਵੱਲੋਂ ਨਾ ਮੈਨੂੰ ਕਿਹਾ ਸੀਗਾ ਵੀ ਤੁਸੀਂ ਭੈਣੇ ਸਾਡੇ ਲਈ ਕੁਝ ਗੋਲੀਆਂ ਵੀ, ਉਹਨਾਂ ਨੇ ਸੁਣਿਆ ਹੋਣਾ ਕਿਤੋਂ, ਵੀ ਤੁਸੀਂ ਗੋਲੀਆਂ ਮੰਗਵਾ ਕੇ ਦਿਓ। ਮੈਂ ਗੋਲੀਆਂ ਮੰਗਵਾਈਆਂ ਨੇ ਇੱਕ ਭੈਣ ਲਈ। ਉਹਨਾਂ ਨੇ ਵੀਰਾਂ ਨੇ, ਮੈਂ ਆਪ ਗੱਲ ਕਰਦੀ ਹੁੰਦੀ ਹਾਂ ਵੀਰੇ ਵੀ ਇਹਦਾ ਰਿਜ਼ਲਟ, ਉਹ ਕਹਿੰਦੇ 100% ਰਿਜ਼ਲਟ ਦੇਣਗੀਆਂ, ਕਿਉਂਕਿ ਆਪਣੀ ਕੋਈ ਮੱਝ ਇਹੋ ਜਿਹੀ ਹੈ ਨਹੀਂਗੀ। ਇੱਕ ਮੱਝ ਸਾਡੀ ਮੰਨ ਲਓ ਹਾਥੀ ਜਿਹਦੀ ਕੱਟੀ ਮਰੀ ਸੀਗੀ, ਉਹ ਚਲੋ ਮੈਂ ਆਪਣੇ ਤਰੀਕੇ ਨਾਲ ਹੀ ਤੁਹਾਨੂੰ ਦੱਸਿਆ ਸੀਗਾ ਵੀ ਉਹ ਦੂਜੀ ਮੱਝ ਦੀ ਕੱਟੀ ਉਹਦੇ ਥੱਲੇ ਲਾਤੀ, ਉਹ ਵਧੀਆ ਆਸਾਨੀ ਨਾਲ ਉਹ ਤੇ ਮਿਲ ਰਹੀ ਹੈ।
ਮਿਲ ਰਹੀ ਆ।
ਜਿਵੇਂ ਆਪਣਾ ਤਾਜ਼ਾ ਕੋਈ ਕਟਰੂ ਮਰ ਜਾਂਦਾ ਨਾ, ਤੁਸੀਂ ਇਹ ਗੋਲੀ ਵੀ ਦੇ ਸਕਦੇ ਹੋ। ਵਿੱਚ ਪਸ਼ੂ ਹੁੰਦੇ ਨੇ ਇਹੋ ਜਿਹੇ ਵੀ ਨਹੀਂ ਮਿਲਦੇ ਹੈਗੇ, ਹੋਰ ਕੱਟੀ ਨੂੰ ਨਹੀਂ ਥੱਲੇ ਪੈਣ ਦਿੰਦੇ। ਚਲੋ ਪ੍ਰਮਾਤਮਾ ਨੇ ਆਪਣੀ ਉਹ ਕੱਟੀ ਤਾਂ ਥੱਲੇ ਪਾ ਲਈ ਵੀ ਸੁਣ ਲਈ। ਚਲੋ ਵੀ ਜੇਕਰ ਕੋਈ ਮੱਝ ਕਿਸੇ ਦੀ ਨਹੀਂ ਹੁੰਦੀ, ਇਹ ਗੋਲੀ ਤੁਸੀਂ ਸਟਾਰਟ ਕਰ ਸਕਦੇ ਹੋ।
ਠੀਕ ਹੈ, ਵੀ ਇਹਦਾ ਬਹੁਤ ਵਧੀਆ ਰਿਜ਼ਲਟ ਹੈਗਾ।
ਇਹਦਾ ਬਹੁਤ ਵਧੀਆ ਰਿਜ਼ਲਟ ਹੈਗਾ ਤੇ ਇਹ ਪਾਊਡਰ ਹੈਗਾ, ਇਹ ਦੁੱਧ ਵਧਾਉਣ ਲਈ ਆ, ਮਿਲਕ ਸੌਟ।
ਠੀਕ ਹੈ। ਤੇ ਭੈਣੇ, ਜਿਵੇਂ ਆਪਾਂ ਇੱਕ ਹੋਰ ਜਾਣਕਾਰੀ ਦਿੱਤੀ ਸੀਗੀ ਵੀ ਡੀਜ਼ਲ ਵਾਲਾ ਕੰਮ ਹਨਾ?
ਹਾਂ।
ਮੱਛਰ ਮੱਖੀ।
ਦੇਖੋ, ਉਹ ਆਪਾਂ ਕੀਤਾ ਸੀਗਾ ਵਿੱਚ ਵੀਰ ਕਹਿੰਦੇ ਭੈਣੇ ਇੰਨਾ ਸਿਆਪਾ ਨਹੀਂ ਹੁੰਦਾ, ਪੰਜਾਬੀ ਚ ਵਾਲਾ ਕਹਿੰਦਾ ਵੀਰੇ ਇੰਨੇ ਪੰਗੇ ਸਾਥ ਹੁੰਦੇ ਨਹੀਂ ਭੈਣੇ, ਤੁਸੀਂ ਕੋਈ ਵੀ ਕੋਈ ਸਾਬਣ ਵਗੈਰਾ ਦੱਸ ਦਿਓ। ਹੁਣ ਇੱਕ ਆਹ ਸਾਬਣ ਹੈਗੀ, ਮਾੜਾ ਨੇੜੇ ਕਰਕੇ ਦਿਖਾ, ਕਈ ਵਾਰੀ ਬੋਲਿਆ ਨਹੀਂ ਸਮਝ ਆਉਂਦਾ।
ਠੀਕ ਹੈ, ਦੂਸਰੇ ਲੋਡ ਕਰ।
ਲੈ,
ਹਾਂ, ਇੱਕ ਟੋਮਿਕ।
ਇਹਨੂੰ ਨਾ ਝੱਗ ਬਣਾ ਕੇ ਛੱਡ ਦੋ, ਨਾਲੇ ਤਾਂ ਪਸ਼ੂ ਦਾ ਪਿੰਡਾ ਠੰਡਾ ਹੋ ਜਾਊਗਾ, ਨਾਲੇ ਮੱਖੀ ਮੱਛਰ ਜਮਾ ਵੀ ਨੇੜੇ ਨਹੀਂ ਆਉਂਦੀਆਂ। ਝੱਗ ਬਣਾ ਕੇ ਪੂਰੀ ਪਿੰਡੇ ਤੇ ਝੱਗ ਬਣਾ ਕੇ ਛੱਡ ਦੋ ਉਹਨੂੰ, ਦੂਜੇ ਦਿਨ ਪਸ਼ੂ ਨੂੰ ਨਮਾ ਦਿਓ ਤੇ ਇਹਦਾ ਰਿਜ਼ਲਟ ਵੀ ਬਹੁਤ ਜ਼ਿਆਦਾ ਵਧੀਆ ਹੈਗਾ। ਇਹ ਮੈਂ ਅੱਜ ਵਰਤੀ ਸੀਗੀ, ਆ ਮੱਝ ਦੇ ਮੈਂ ਲਾਈ ਸੀਗੀ। ਚਲੋ ਹਰ ਇੱਕ ਟਾਈਮ ਵੀਡੀਓ ਨਹੀਂ ਬਣਦੀ ਹੁੰਦੀ, ਉਹ ਤੋਂ ਘਰੇ ਹੈ ਨਹੀਂ ਸੀਗਾ, ਖੇਤ ਸੀਗਾ। ਚਲੋ ਇਹ ਕੱਲ ਨੂੰ ਤੁਹਾਨੂੰ ਇਹ ਵੀ ਪ੍ਰੈਕਟੀਕਲ ਵੀ ਦਿਖਾ ਦਾਂਗੇ ਅਸੀਂ, ਉਹ ਵੀ ਲਾ ਦੂੰਗੀ। ਚਲੋ ਵਿੱਚ ਵੀਰਾਂ ਦੇ ਇਹ ਹੁੰਦਾ ਭੈਣੇ ਵੀ ਇੰਨੇ ਪੰਗੇ ਕਿਹੜਾ ਕਰੇ, ਵੀ ਸਾਬਣ ਲਾਓ ਤੇ ਮਾੜੀ ਮੱਲ ਸਪਰੇਅ ਸਪਰੂ ਕਰੋ ਵੀ ਸਹੀ ਹੋ ਜਾਂਦਾਗਾ।
ਸਹੀ ਹੋ ਜਾਂਦਾ।
ਹਾਂ, ਹੁਣ ਜਿਵੇਂ ਆਪਾਂ ਵਿੱਚ ਵੀਰ ਕਹਿ ਦਿੰਦੇ ਨੇ ਆਹ ਸਪਰੇਅ ਛਿੜਕ ਦੋ ਭੈਣੇ, ਵੀ ਬਹੁਤ ਥਾਮੀ ਵੀਰੇ ਨੁਕਸਾਨ ਹੋਏ ਨੇ ਪਸ਼ੂਆਂ ਦੇ, ਕਿਉਂ ਪਸ਼ੂ ਦੀ ਆਦਤ ਹੁੰਦੀ ਆ, ਉਹਨੇ ਮੰਨ ਲਓ ਦੂਜੇ ਪਸ਼ੂ ਤੋਂ ਦਵਾਈ ਚੱਟ ਲੈਣੀ ਆ, ਵੀ ਉਹਦੇ ਨਾਲ ਕਈ ਵਾਰੀ ਪਸ਼ੂ ਦਾ ਨੁਕਸਾਨ ਵੀ ਹੋ ਜਾਂਦਾਗਾ।
ਇਹ ਇਦਾਂ ਵੀ ਸਾਬਣ ਨੂੰ ਕੋਈ ਚੱਟੀ ਜਾਵੇ ਤਾਂ ਕੋਈ
ਨਾ ਨਾ, ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਬਿਲਕੁਲ ਵੀ ਨੁਕਸਾਨ ਨਹੀਂ ਹੈਗਾ। ਜਿਹੜੀ ਹੁਣ ਆਹ ਥਣਾ ਦੀ ਦਿੱਕਤ ਇਹ ਜ਼ਿਆਦਾ ਆ ਰਹੀ ਆ ਵੀਰੇ, ਉਹ ਆਪਾਂ ਨੂੰ ਥੋੜਾ ਜਿਹਾ ਧਿਆਨ ਜ਼ਿਆਦਾ ਰੱਖਣਾ ਪਊਗਾ ਆਪਣੇ ਪਸ਼ੂਆਂ ਦਾ। ਤੇ ਹੁਣ ਫਿਰ ਉਹ ਕਿੱਲਿਆਂ ਤੇ ਖੜੇ ਵੀ ਕੀ ਕਰਨਗੇ ਜੇ ਆਪਾਂ ਧਿਆਨ ਨਹੀਂ ਰੱਖਣਾ ਹੈਗਾ ਨਾ।
ਸਹੀ ਗੱਲ।
ਤੇ ਹੁਣ ਇੱਕ ਨਾ ਮੇਰੇ ਸੱਚ ਹੋਰ ਗੱਲ ਕਰਦੀ ਆ ਮੈਂ, ਚਲੋ ਮੰਨ ਕੇ ਚੱਲੋ ਆਪਾਂ ਨੂੰ ਵੀ ਥੋੜੀ ਮੋਟੀ, ਆਪਾਂ ਇਹ ਨਹੀਂ ਕਹਿੰਦੇ ਪੂਰੀ ਜਾਣਕਾਰੀ ਆ ਹਨਾ, ਆਪਾਂ ਜਿੰਨੀ ਕੁ ਜਾਣਕਾਰੀ ਹੁੰਦੀ ਆ ਸਲਾਹ ਵੀਰੇ ਉਹੋ ਜਿਹੀ ਅਗਲੇ ਨੂੰ ਦਿਆ ਕਰੋ। ਇੱਕ ਭੈਣ ਦਾ ਮੈਨੂੰ ਕੱਲ ਫੋਨ ਆਇਆ, ਚਲੋ ਆਪਾਂ ਨਹੀਂ ਕਹਿੰਦੇ ਵੀ ਆਪਣੇ ਤਰੀਕੇ ਨਾਲ ਹਰ ਕੋਈ ਕੰਮ ਵਧੀਆ ਕਰ ਰਿਹਾ। ਉਹ ਕਹਿੰਦੇ ਭੈਣੇ ਅਸੀਂ ਕਿਸੇ ਡੈਰੀ ਫਾਰਮ ਤੋਂ ਮੰਨ ਲਓ ਗਾਂ ਲੈਤੀ ਸੀਗੀ, ਆਹ ਮੱਝ ਲੈਤੀ ਸੀ ਸੌਰੀ, ਕਹਿੰਦੇ ਉਹਨਾਂ ਨੇ ਸਾਨੂੰ 14 ਲੀਟਰ ਦੱਸ ਕੇ ਦਿੱਤੀ ਸੀਗੀ ਵੀ ਉਹ 8 ਲੀਟਰ ਹੀ ਦੇ ਰਹੀ ਆ। ਵੀਰੇ ਮੈਂ ਆਪਾਂ ਇਹਦੇ ਚ ਕੀ ਕਰ ਸਕਦੇ ਆ ਹਨਾ, ਤੁਸੀਂ ਵੀ ਆਪਦੀ ਤਸੱਲੀ ਕਰਕੇ ਜਾਓ, ਵੀਰ ਨਾਲ ਗੱਲ ਕਰੋ ਕਿਵੇਂ ਵੀ ਆ, ਉਹ ਤੁਹਾਨੂੰ ਪਤਾ, ਆਪਾਂ ਨੂੰ ਇਹ ਗੱਲ ਦਾ ਪਤਾ ਨਹੀਂ ਹੈਗਾ। ਬਾਕੀ ਆਪਾਂ ਇਹ ਗੱਲ ਕਹਿਣਾ ਵੀਰੇ ਕੋਈ ਵੀ ਵਿਚਾਰਾ ਆਪਦਾ ਨਵਾਂ, ਉਹ ਕਹਿੰਦੇ ਵੀ ਹੁਣ ਸਾਡਾ ਤਾਂ ਨੱਕ ਹੀ ਮੁੜ ਗਿਆ ਸੀ, ਕਿੱਤਾ ਸਟਾਰਟ ਕਰਨਾ ਸੀ। ਜਿਹੜਾ ਬੰਦਾ ਵੀਰੇ ਜ਼ੀਰੋ ਲੈਵਲ ਤੋਂ ਕੰਮ ਸਟਾਰਟ ਕਰਨਾ, ਉਹਨੂੰ ਪਹਿਲੀ ਗੱਲ ਤਾਂ ਗਲਤ ਰਾਇ ਨਾ ਦਿਓ, ਬਾਕੀ ਉਹਨੂੰ ਕੋਈ ਮਾੜਾ ਪਸ਼ੂ ਨਾ ਦਿਓ।
ਮਾੜਾ ਪਸ਼ੂ।
ਠੀਕ ਆ, ਵੀ ਜਿੰਨਾ ਕੋਲੇ ਚਲੋ ਵੀ ਵੱਧ ਪਸ਼ੂ ਨੇ, ਚਲੋ ਉੱਥੇ ਮਾੜਾ ਚੱਲਿਆ ਵੀ ਜਾਊਗਾ, ਅਗਲਾ ਕਰ ਲੈਂਦਾ ਐਡਜਸਟਮੈਂਟ ਹਨਾ। ਪਰ ਜਿਹੜੇ ਬੰਦੇ ਨੇ ਵਿਚਾਰੇ ਨੇ ਨਵਾਂ ਕੰਮ ਸਟਾਰਟ ਕਰਨਾ, ਪਹਿਲੀ ਮੱਝ ਲੈਤੀ, ਉਹਦੇ 'ਚ ਉਹਨੂੰ ਧੋਖਾ ਮਿਲ ਗਿਆ ਬਈ ਉਹ ਕੰਮ ਨਹੀਂ ਕੀਤਾ ਅੱਗੇ ਲੈ ਕੇ ਜਾ ਸਕਦਾ। ਅਗਲਾ ਕਹਿੰਦਾ ਵੀ ਪਹਿਲੇ 'ਚ ਹੀ ਮੈਨੂੰ ਤਾਂ ਵੀ ਲਾਸ ਹੋ ਗਿਆ ਹਨਾ, ਮੈਨੂੰ ਅੱਗੇ ਵਾਧਾ ਕੀ ਕਰੂਗਾ। ਫਿਰ ਮੈਂ ਉਹਨੂੰ ਇਹ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਵਾਧੇ ਘਾਟੇ ਬਿਜ਼ਨਸ ਦੇ ਵਿੱਚ ਹੁੰਦੇ ਹੀ ਰਹਿੰਦੇ ਨੇ, ਕੋਈ ਗੱਲ ਨਹੀਂ, ਤੁਸੀਂ ਵੀ ਹੁਣ ਮੂਹਰੇ ਸੂਆ ਪੈ ਜਾਊਗਾ ਸਾਉਣ ਦੇ ਵਿੱਚ, ਤੁਸੀਂ ਚੰਗੇ ਪਸ਼ੂ ਦੇਖ ਕੇ ਆਪਦੀ ਤਸੱਲੀ ਕਰਕੇ ਲੈ ਲਓ, ਦੋ ਚਾਰ ਡੰਗ ਚੋ ਕੇ ਦੇਖੋ, ਫੇਰ ਤੁਸੀਂ ਪਸ਼ੂ ਲਵੋ। ਹੁਣ ਆਪਾਂ ਜਿਵੇਂ ਕਹਿ ਦਿੰਦੇ ਆ, ਚਲੋ ਮੰਨ ਲਓ ਮੈਨੂੰ ਬਹੁਤ ਜ਼ਿਆਦਾ ਫੋਨ ਆਉਂਦੇ ਨੇ, ਭੈਣੇ ਤੁਸੀਂ ਮੱਝਾਂ ਸਾਨੂੰ ਦਵਾ ਦਿਓ। ਵੀਰੇ ਕਾਹਤੋਂ ਵੀ ਅਸੀਂ ਇਹ ਕੰਮ ਨਹੀਂ ਕਰਨਾ ਹੈਗਾ, ਡਰ ਲੱਗਦਾ ਵੀਰੇ ਸਾਨੂੰ ਇਹ ਚੀਜ਼ਾਂ ਤੋਂ। ਕੱਲ ਨੂੰ ਰੱਬ ਨਾ ਕਰੇ, ਹੁਣ ਮੇਰੇ ਕਿੱਲੇ ਤੇ ਖੜੀਆਂ ਨੇ, ਨੁਕਸ ਤਾਂ ਇਹਨਾਂ 'ਚ ਵੀ ਪੈ ਸਕਦਾ।
ਪੈ ਸਕਦਾ।
ਠੀਕ ਆ, ਅੱਜ ਅਸੀਂ ਕੋਈ ਮੱਝ ਦਵਾਤੀ, ਰੱਬ ਨਾ ਕਰੇ ਤੁਹਾਡੇ ਘਰੇ ਜਾਂਦੀ ਕੋਈ ਨੁਕਸ ਪੈ ਗਿਆ, ਕੁਝ ਵੀ ਹੋ ਗਿਆ, ਤੁਸੀਂ ਤਾਂ ਸਾਨੂੰ ਕਹੋਗੇ ਨਾ ਵੀ ਉਹਨਾਂ ਦੇ ਉਹ ਡੈਰੀ ਫਾਰਮ ਵਾਲੇ ਸਾਨੂੰ ਦਵਾਈ ਸੀ ਬਾਈ, ਸਾਡੇ ਨਾਲ ਧੋਖਾ ਕਰਾਤਾ। ਅਸੀਂ ਤਾਂ ਇਹ ਗੱਲ ਕਹਿਣੇ, ਜਦੋਂ ਮੈਂ ਪਸ਼ੂ ਦਵਾ ਸਕਦੇ, ਤੁਸੀਂ ਆਪ ਖੁਦ ਕਿਉਂ ਨਹੀਂ ਲੈ ਸਕਦੇ ਹੈਗੇ?
ਲੈ ਸਕਦੇ।
ਆਪਦੀ ਤਸੱਲੀ ਕਰਕੇ ਵੀਰੇ ਤੁਸੀਂ ਆਪ ਪਸ਼ੂ ਲਓ ਆਪਦਾ, ਦੋ ਦਿਨ ਚਾਰ ਡੰਗ। ਆਪਣੇ ਪਿੰਡਾਂ 'ਚੋਂ ਪਸ਼ੂ ਕੋਈ ਖਤਮ ਨਹੀਂ ਹੋਏ ਹੈਗੇ ਜਾਂ ਨਪੈਦ ਨਹੀਂ ਹੋਏ ਹੈਗੇ। ਕਿਸੇ ਵੀ ਜਿਹੜਾ ਵੀਰ ਕੋਈ ਵਪਾਰੀ ਆ ਜਾਂ ਉੱਥੇ ਆਪਾਂ ਰੇਟ ਬਣਾਓ ਆਪਦਾ, ਜੇ ਤੁਹਾਡੇ ਪਸ਼ੂ ਪਸੰਦ ਆਉਂਦਾ ਉੱਥੇ 5-4 ਹਜ਼ਾਰ ਵੱਧ ਲਾ ਦਿਓ, ਉਹਦੇ ਪਿੱਛੇ ਤੁਸੀਂ ਨਾ ਮਾੜਾ ਪਸ਼ੂ ਨਾ ਲਓ।
ਮਾੜਾ ਪਸ਼ੂ ਨਾ ਲਓ।
ਮਾੜਾ ਪਸ਼ੂ ਕਹਿੰਦੇ ਹੁੰਦੇ ਨੇ ਜਿਵੇਂ ਵੀ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ-ਵਾਰ, ਉਹ ਕੰਮ ਹੋ ਜਾਂਦਾ ਹੁੰਦਾ। ਜਿਵੇਂ ਮੰਨ ਕੇ ਚੱਲੋ ਹੁਣ ਆਪਾਂ ਮਿਨ 27 ਪਾਉਣੇ ਆ, ਠੀਕ ਆ, ਕੰਪਨੀਆਂ ਹੋਰ ਬਹੁਤ ਆ ਗਈਆਂ। ਚਲੋ ਜਿਵੇਂ ਹੁਣ ਅਸੀਂ ਆ, ਸਾਡੇ ਤੇ ਕੋਈ ਭੈਣਾਂ ਵੀਰ ਬਹੁਤ ਜ਼ਿਆਦਾ ਯਕੀਨ ਕਰਦੇ ਨੇ, ਪਿਆਰ ਵੀ ਬਹੁਤ ਤੁਹਾਡੇ ਵੱਲੋਂ ਮਿਲ ਰਿਹਾ। ਹੁਣ ਮੈਂ ਜਿਵੇਂ ਟ੍ਰੇਨਿੰਗ ਕਰਨ ਜਾਂਦੇ, ਉੱਥੇ ਇੰਨੇ ਵੀਰ ਭਰਾ ਸਾਨੂੰ ਮਿਲਦੇ ਨੇ, ਪੁੱਛਦੇ ਨੇ ਭੈਣੇ ਤੁਸੀਂ ਪਸ਼ੂਆਂ ਨੂੰ ਕੀ ਪਾਉਣੇ। ਜਿੰਨੀ ਕੁ ਜਾਣਕਾਰੀ ਮੈਨੂੰ ਹੁੰਦੀ ਹੈ ਮੈਂ ਦੱਸ ਦਿੰਦੀ ਆ।
ਵੀ ਇਹ ਚੀਜ਼ਾਂ ਹੁੰਦੀਆਂ ਨੇ ਵੀਰੇ, ਕਿਸੇ ਨੂੰ ਗਲਤ ਗਾਈਡ ਨਾ ਕਰੋ, ਬਿਲਕੁਲ ਵੀ ਨਾ ਕਰੋ ਹਨਾ, ਵੀ ਅਗਲੇ ਨੂੰ ਨਾ ਸਹੀ ਸਲਾਹ ਦਿਓ ਤੁਸੀਂ।
ਸਹੀ ਸਲਾਹ।
ਮੈਂ ਤਾਂ ਹਰ ਇੱਕ ਨੂੰ ਇਹੀ ਕਹਿੰਦੀ ਨੇ ਵੀਰੇ, ਹੁਣ ਮੰਨ ਕੇ ਚਲੋ ਤੇਜ਼ੀ ਆ, ਗਰਮੀ ਬਹੁਤ ਜ਼ਿਆਦਾ ਹੈ, ਜਿਵੇਂ ਵੀ ਅੱਕਾਂ ਚੋਂ ਵੀ ਦੁੱਧ ਸੁੱਕਿਆ ਪਿਆ ਹਨਾ, ਮੂਹਰੇ ਸਾਉਣ ਚ ਸੂਆ ਪੈ ਜਾਊਗਾ, ਨਾਲੇ ਤਾਂ ਤੁਹਾਨੂੰ 10-5000 ਰੁਪਇਆ ਮੱਝ ਘੱਟ ਮਿਲੂਗੀ, ਨਾਲੇ ਤੁਸੀਂ ਭਾਈ ਆਪਦੀ ਤਸੱਲੀ ਕਰਕੇ ਪਸ਼ੂ ਲਓ। ਚੱਲ ਇਹ ਵੀ ਹੁੰਦਾ ਵੀ ਆਪਾਂ 10 ਜ਼ਰੂਰ ਪਾ ਸਕਦੇ ਹਾਂ, ਪਰ ਇਹ ਚੀਜ਼ ਨਹੀਂ ਹੈਗੀ ਵੀ ਆਪਾਂ ਤੁਸੀਂ ਨਵਾਂ ਕਿੱਤਾ ਸ਼ੁਰੂ ਕਰਨਾ, ਅਸੀਂ ਦੇਖ ਲਈ 5-4000 ਕੱਢ ਲਾਂਗੇ। ਬਈ ਜਾਨ ਪਰਮਾਤਮਾ ਮੂਹਰੇ ਦੇਣੀ ਆ, ਆਪਾਂ ਕਿਸੇ ਨਾਲ ਧੋਖਾ ਨਹੀਂ ਕਰ ਸਕਦੇ ਹੈਗੇ ਕਦੇ ਵੀ, ਠੀਕ ਹੈ। ਵੀ ਚਲੋ ਅਗਲਾ ਵੀ ਜਿਹੜਾ ਕੋਈ ਕਿੱਤਾ ਕਰਦਾ ਹੈ 2-4000 5000 ਕੱਢੇ, ਪਰ ਵੀ ਧੋਖਾ ਨਾ ਕਿਸੇ ਨਾਲ ਕਰੋ, ਹਨਾ, ਵੀ ਉਹਦਾ ਵੀ ਮੂੰਹ ਹੀ ਮੁੜ ਜੇ ਵੀ ਆਪਾਂ ਤਾਂ ਕਿੱਤਾ ਕਰਨਾ ਹੀ ਨਹੀਂ ਹੈਗਾ, ਠੀਕ ਆ।
ਧੋਖਾ ਨਾ ਕਿਸੇ ਨਾਲ ਕਰਨੀ ਹੈਗਾ।
ਵੀ ਆਪਾਂ ਇਹ ਵੀ ਕਹਿੰਦੇ ਆ ਵੀ ਸਟਾਰਟਿੰਗ ਵਾਲਾ ਬਰੀਡ ਤੇ ਕੰਮ ਨਹੀਂ ਕਰ ਸਕਦਾ ਹੈਗਾ ਉਹ, ਹੁਣ ਸਟਾਰਟਿੰਗ ਦੇ 90,000 ਲੱਖ ਤੱਕ ਵਾਲਾ ਪਸ਼ੂ ਲੈ ਕੇ ਕੰਮ ਸਟਾਰਟ ਕਰੂਗਾ। ਤੇ ਜਿਵੇਂ ਹੁਣ ਕੋਈ ਕੱਟੀਆਂ ਦੇ ਵੀਰ ਕੰਮ ਸਟਾਰਟ ਕਰਦਾ ਵੀਰੇ, ਆਪਾਂ ਤਾਂ ਕਹਿੰਦੇ ਵੀ ਅਗਲੇ ਨੇ 1 ਰੁਪਏ ਦੀ ਵੀ ਠੱਗੀ ਨਾ ਮਾਰੋ ਕਿ ਅਗਲੇ ਦਾ ਮਨ ਦੁਖੀ ਹੋਵੇ, ਆਪਾਂ ਨੂੰ ਵਾਲਾ ਗਾਲਾਂ ਕੱਢੇ ਹਨਾ, ਤੇ ਵੀ ਅਗਲੇ ਨੇ ਪਤਾ ਨਹੀਂ ਢਿੱਡ ਬੰਨ ਕੇ ਕਿਵੇਂ ਪੈਸੇ ਲਾਏ ਹੁੰਦੇ ਨੇ। ਚਲੋ ਅਗਲੀ ਜਾਣਕਾਰੀ ਤੁਹਾਨੂੰ ਵੀਰੇ ਵੀ ਕੱਲ ਨੂੰ ਦੋ, ਹੁਣ ਤਾਂ ਮੈਂ ਬਹੁਤ ਜ਼ਿਆਦਾ ਵੀ ਜਾਣਕਾਰੀ ਮੈਨੂੰ ਮਿਲ ਰਹੀ ਹੈ ਹਨਾ, ਤੁਹਾਨੂੰ ਸਾਰੀ ਜਾਣਕਾਰੀ ਦੱਸੂ। ਮੈਂ ਇਹ ਚੀਜ਼ ਹੈਗੀ ਵੀ ਜੇ ਮੈਂ ਟ੍ਰੇਨਿੰਗ ਲੈ ਗਈ, ਮੈਂ ਆਪਣੇ ਤੱਕ ਹੀ ਰੱਖੂੰਗੀ। ਤੁਹਾਨੂੰ ਸਾਰੀ ਜਿੰਨੀ ਜਾਣਕਾਰੀ ਮੈਨੂੰ ਹੋਊਗੀ, ਜਿਵੇਂ ਵੀ ਆਪਾਂ ਪ੍ਰੈਕਟੀਕਲ ਕਰਾਂਗੇ ਹਨਾ, ਤੇ ਉਹ ਸਾਰਾ ਤੁਹਾਨੂੰ ਦੱਸੂੰਗੀ। ਇੱਕ ਚੀਜ਼ ਹੋਰ ਕਹਿਣੀ ਆ, ਜਿਵੇਂ ਹੁਣ ਨਾ ਆਪਣੇ ਪਿੰਡਾਂ ਦੇ ਵਿੱਚ ਡਿਸਪੈਂਸਰੀਆਂ ਚੋਂ ਸਰਕਾਰੀ ਡਾਕਟਰ ਆਪਣੇ ਦਵਾਈਆਂ ਲਾਉਣ ਆਉਂਦੇ ਨੇ, ਇਹ ਨਾਰਮਲ ਹੀ ਹੋ ਜਾਂਦਾ ਹੈ। ਆਪਾਂ ਕਵਾਂਗੇ ਵੀ ਜਿਵੇਂ ਹੁਣ ਟ੍ਰੇਨਿੰਗ ਮਿਲ ਰਹੀ ਹੈ, ਹੌਲੀ ਹੌਲੀ ਉਹ ਦਿਮਾਗ 'ਚ ਗੱਲਾਂ ਪੈ ਰਹੀਆਂ ਨੇ, ਕਿਵੇਂ ਹੁਣ ਉਹ ਟੀਮ ਆਉਂਦੀ ਹੁੰਦੀ ਆ ਪੂਰੀ ਉਹਨਾਂ ਦੀ ਟੀਕਾ ਲਾਉਣ ਦੇ ਵਾਸਤੇ। ਹੁਣ ਅਸੀਂ ਆਪਾਂ ਵੀ ਕਹਿ ਦਿੰਦੇ ਸੀ ਵੀ ਜਦੋਂ ਆਪਣੇ ਇੱਕ ਪਸ਼ੂ ਦਾ ਨੁਕਸਾਨ ਹੋ ਗਿਆ, ਨੁਕਸਾਨ ਕਿਵੇਂ ਹੁੰਦਾ, ਜਦੋਂ ਹੁਣ ਕਹਿੰਦੇ ਨੇ ਹੁੰਦੇ ਹਮਲਾ, ਉਹ ਇੱਕ ਹਮਲੇ ਤੌਰ ਤੇ ਆ ਜਾਂਦੇ ਨੇ ਵੀ ਇਕੱਠੇ ਹੀ ਆ ਜਾਂਦੇ ਨੇ, ਆਪਣੇ ਪਸ਼ੂ ਡਰ ਜਾਂਦੇ ਨੇ। ਜਿਵੇਂ ਹੁਣ ਤੁਸੀਂ ਵੀ ਆਉਣੇ, ਜਦੋਂ ਦੋ ਮੰਡੇ ਤੁਸੀਂ ਆ ਗਏ ਤੇ ਇੱਥੇ ਇਹਨਾਂ 'ਚ ਵੜ ਗਏ, ਇਹਨਾਂ ਨੇ ਕਹਿੰਦੇ ਵੀ ਡਾਕਟਰ ਆ ਗਿਆ, ਇਹਨਾਂ ਨੇ ਖੜੀਆਂ ਹੋ ਜਾਣਾ, ਗੋਹਾ ਮੱਧਣ ਲੱਗ ਜਾਂਦੇ ਨੇ, ਬੁਰਾ ਹਾਲ ਹੋ ਜਾਂਦਾ। ਹੁਣ ਡਾਕਟਰ ਕਹਿਣਗੇ ਇਹਨਾਂ ਦੇ ਭਾਈ ਜੂੜ ਲਾਓ, ਕਿਉਂਕਿ ਉਹ ਪਸ਼ੂਆਂ ਦੇ ਨੇੜੇ ਆਏ ਨਹੀਂ ਲੱਗਦੇ। ਹੁਣ ਕੁਝ ਪਸ਼ੂ ਗੱਭਣ ਹੁੰਦੇ ਨੇ, ਸੂਣ ਵਾਲੇ ਹੁੰਦੇ ਨੇ, ਫਿਰ ਉਹ ਗੇੜਾ ਵੀ ਖਾ ਜਾਂਦੇ ਨੇ, ਪਸ਼ੂ ਦੀ ਹਲਜੁਲ ਹੁੰਦੀ ਹੈ ਵੀਰੇ, ਬੱਚੇ ਦਾ ਨੁਕਸਾਨ ਹੋ ਜਾਂਦਾ। ਉਹ ਆਪਣੀਆਂ ਥੋੜੀਆਂ ਜਿਹੀਆਂ ਕੁਝ ਗਲਤੀਆਂ ਕਰਕੇ ਹੋ ਜਾਂਦਾ ਹੈ ਕੁਝ। ਉਹ ਵੀਰਾਂ ਨੂੰ ਤਾਂ ਚਲੋ ਵਿਚਾਰਿਆਂ ਨੂੰ ਤੇਜ਼ੀ ਹੁੰਦੀ ਹੈ, ਸਾਰਾ ਪਿੰਡ ਉਹਨਾਂ ਨੇ ਕੱਢਣਾ ਹੁੰਦਾ, ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ। ਤੁਸੀਂ ਉਹਨਾਂ ਤੋਂ ਵੈਕਸੀਨ ਲੈ ਲਿਆ ਕਰੋ, ਠੀਕ ਹੈ, ਚਲੋ ਮੈਡੀਕਲ ਤੋਂ ਚਾਹੇ ਲੈ ਲਓ। ਜਿਵੇਂ ਹੁਣ ਮੂੰਹ ਖੁਰ ਦੀ ਬਿਮਾਰੀ ਆਉਂਦੀ ਆ ਤੇ ਜਾਂ ਇਹਦੀ ਗਲ ਘੁੱਟ ਦੀ ਬਿਮਾਰੀ ਆਉਂਦੀ ਆ ਵੀਰੇ, ਜਦੋਂ ਇਸ ਸਟਾਰਟਿੰਗ 'ਚ ਨਾ ਸਾਲ ਦੇ ਵਿੱਚ ਕਹਿੰਦੇ ਦੋ ਵਾਰੀ ਇਹ ਬਿਮਾਰੀ ਆਉਂਦੀ ਆ, ਵੀ ਤੁਸੀਂ ਆਪ ਹੀ ਇਹਨਾਂ ਤੇ ਰੋਕਥਾਮ ਕਰੋ। ਜੇ ਹੁਣ ਚਲੋ ਮੰਨ ਲਓ ਮੈਂ ਮਾਲਕ ਆ, ਠੀਕ ਹੈ, ਟੀਕਾ ਲਾਉਣਾ ਕੋਈ ਵੱਡੀ ਗੱਲ ਨਹੀਂ, ਜੇ ਤੁਸੀਂ ਦੁੱਧ ਲਹਾਉਣ ਵਾਸਤੇ ਟੀਕਾ ਲਾ ਸਕਦੇ ਹੋ ਤੇ ਫਿਰ ਆਪਾਂ ਇਹ ਬਿਮਾਰੀਆਂ ਦੇ ਟੀਕੇ ਵੀ ਖੁਦ ਲਾ ਸਕਦੇ ਹਾਂ, ਕਿਉਂਕਿ ਨਾ ਤਾਂ ਮਾਲਕ ਤੋਂ ਪਸ਼ੂ ਡਰੇ ਤੇ ਠੀਕ ਹੈ, ਤੇ ਉਹਨੂੰ ਆਪਾਂ ਟੀਕਾ ਆਸਾਨੀ ਨਾਲ ਲਾ ਦਿਓ। ਵੀ ਤੁਸੀਂ ਇਹ ਨਾ ਟੀਕਿਆਂ ਤੋਂ ਜਵਾਬ ਨਾ ਦਿਆ ਕਰੋ। ਪਹਿਲਾਂ ਅਸੀਂ ਵੀ ਕਰ ਦਿੰਦੇ ਸੀ, ਸਾਨੂੰ ਵੀ ਡਰ ਹੁੰਦਾ ਸੀ, ਜੇ ਸਾਡੇ ਇੱਕ ਪਸ਼ੂ ਦਾ ਨੁਕਸਾਨ ਹੋ ਗਿਆ, ਅਸੀਂ ਸਾਰੇ ਪਿੰਡ 'ਚ ਕਹਿ ਦਾਂਗੇ ਵੀ ਸਾਡੀ ਮੰਨ ਲਓ ਮੱਝ ਤਾਂ ਭਾਈ ਫਲ ਸਿੱਟ ਗਈ, ਤੁਸੀਂ ਟੀਕੇ ਨਾ ਲਵਾਇਓ। ਉਹ ਇਹ ਚੀਜ਼ ਪ੍ਰਚਾਰ ਹੋ ਜਾਂਦਾ, ਉਹ ਗਲਤ ਗੱਲ ਦਾ ਪ੍ਰਚਾਰ, ਗਲਤ ਪ੍ਰਚਾਰ ਹੋ ਜਾਂਦਾ ਉਹ। ਫਿਰ ਇਹ ਟੀਕੇ ਸਹੀ ਨੇ, ਉਹ ਜਿਵੇਂ ਹੁਣ 2 ਰੁਪਏ ਲੈਂਦੇ ਨੇ ਇੱਕ ਪਸ਼ੂ ਦੇ ਉਹ, ਫਿਰ ਆਪਾਂ ਜਦੋਂ ਬਿਮਾਰੀ ਹੱਦੋਂ ਵੱਧ ਜਾਂਦੀ ਹੈ, ਫਿਰ ਆਪਾਂ 10-10 20-20 ਰੁਪਏ ਵੀ ਸਰਕਾਰੀ ਡਾਕਟਰਾਂ ਨੂੰ ਕਹਿੰਦੇ ਵੀ ਸਾਡੇ ਟੀਕੇ ਲਾਇਓ, ਸਾਥੋਂ ਲੈ ਲਓ।
ਤੇ ਬਾਕੀ ਭੈਣੇ ਹੁਣ ਹਨੇਰਾ ਹੋ ਰਿਹਾ ਵੀ ਫੋਟੋ ਸਾਫ਼ ਨਹੀਂ ਆ ਰਹੀ ਤੇ ਹੁਣ ਹਾਂ, ਤੇ
ਕੱਲ ਨੂੰ ਸਾਰੀ ਜਾਣਕਾਰੀ ਦਵਾਂਗੇ ਸਾਰੀਆਂ ਚੀਜ਼ਾਂ ਬਾਰੇ ਹਨਾ। ਕੁਛ ਤਾਂ ਥੱਕ ਜਾਂਦੇ, ਕੁਛ ਗਰਮੀ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ ਹੋ ਗਈ। ਤੇ ਬਾਕੀ ਧੰਨਵਾਦ ਜੀ।
ਧੰਨਵਾਦ ਵੀਰੇ ਸਾਰਿਆਂ ਦਾ, ਤੇ ਵੀਡੀਓ ਵਧੀਆ ਲੱਗੀ ਤੇ ਕਮੈਂਟ ਕਰਿਓ, ਕਮੈਂਟ ਤਾਂ ਜ਼ਰੂਰ ਕਰਿਆ ਕਰੋ, ਤੇ ਵੀਡੀਓ ਨੂੰ ਸ਼ੇਅਰ ਵੀ ਵੀਰੇ ਵੱਧ ਤੋਂ ਵੱਧ ਕਰਿਆ ਕਰੋ, ਟੱਲੀ ਜੀ ਜ਼ਰੂਰ ਦੱਬ ਦਿਓ। ਧੰਨਵਾਦ।
ਧੰਨਵਾਦ ਜੀ।